ਮਿੱਤਰੋ, ਅੱਜ ਉਹ ਫਾਰਮ 'ਚ ਲਿਆਏ ਜਿੱਥੇ ਤੁਹਾਨੂੰ ਆਉਣ ਲੱਗੇ ਕੋਈ ਸੋਚਣ ਦੀ ਲੋੜ ਨਹੀਂ ਪੈਣੀ। ਐਂ ਨਾ ਸੋਚੋ ਵੀ ਪਤਾ ਨਹੀਂ ਯਾਰ ਜਾਨਵਰ ਤੇ ਜਾਵਾਂਗੇ ਪਸੰਦ ਆਊ ਜਾਂ ਨਹੀਂ ਆਊ। ਇੱਥੇ ਤੁਹਾਨੂੰ ਇੱਕ ਤੋਂ ਇੱਕ ਆਪਸ਼ਨ ਮਿਲੂ, ਇੱਕ ਤੋਂ ਇੱਕ ਜਾਨਵਰ ਮਿਲੂ। ਉਹ ਤੁਹਾਡੀ ਮਰਜ਼ੀ, ਜੇ ਇੱਕ ਜਾਨਵਰ ਨਹੀਂ ਆਉਂਦਾ ਤਾਂ ਦੂਜਾ ਜਾਨਵਰ ਪਸੰਦ ਕਰ ਲਿਓ, ਜੇ ਦੂਜਾ ਨਹੀਂ ਆਊ ਤਾਂ ਤੀਜਾ ਕਰ ਲਿਓ। ਮੰਨ ਲਓ 30-35 ਜਾਨਵਰ ਖੜੇ ਆ ਫਾਰਮ 'ਚ, ਆਇਆਂ ਦਾ ਗੇੜਾ ਤੇ ਤੇਲ ਵਿਅਰਥ ਨਹੀਂ ਜਾਂਦਾ, ਨਾ ਹੀ ਟਾਈਮ ਖਰਾਬ ਹੋਵੇ, ਕੋਈ ਨਾ ਕੋਈ ਜਾਨਵਰ ਤਾਂ ਪਸੰਦ ਹੀ ਆ ਜਾਣਾ। ਸਾਰੇ ਜਾਨਵਰ ਦੀ, ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੇਵਾਂਗੇ। ਜਾਨਵਰ ਤੁਸੀਂ ਦੇਖ ਸਕਦੇ ਆ, ਮਾਰਵਾੜੀ ਤੋਂ ਲੈ ਕੇ ਚੰਬਾ ਤੇ ਨੁਕਰਾ, ਸਾਰੇ ਤਰ੍ਹਾਂ ਦੇ ਜਾਨਵਰ ਖੜੇ ਆ। ਮਾਰਵਾੜੀ ਵਛੇਰੇ, ਨੁਕਰੇ ਵਛੇਰੇ, ਮਾਰਵਾੜੀ ਵਛੇਰੀਆਂ, ਨੁਕਰੀਆਂ ਵਛੇਰੀਆਂ, ਸਾਰਿਆਂ ਦੀ ਡਿਟੇਲ ਦਵਾਂ ਦੋਸਤੋ, ਕੱਲੇ ਕੱਲੇ ਜਾਨਵਰ ਦੀ ਡਿਟੇਲ ਦਵਾਂਗੇ। ਬਸ ਤੁਸੀਂ ਵੀਡੀਓ ਪੂਰੀ ਦੇਖ ਲਓ, ਇੱਕ ਤੋਂ ਲੈ ਕੇ ਇੱਕ ਜਾਨਵਰ ਤਾਈਂ ਸਾਰੇ ਗੱਭਣ, ਖਾਲੀ, ਮੇਟ ਹੋਈਆਂ, ਕਿਸੇ ਵੀ ਤਰ੍ਹਾਂ ਜਿੱਦਾਂ ਦੀ ਤੁਹਾਡੀ ਚੁਆਇਸ ਆ, ਫਾਰਮ ਤੇ ਤੁਹਾਨੂੰ ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣਗੇ। ਵਛੇਰੇ ਵਛੇਰੀਆਂ ਦੇਖੋ, ਮਾਰਵਾੜੀ ਵਛੇਰੇ ਵਛੇਰੀਆਂ, ਛੋਟੀ ਉਮਰ ਤੋਂ ਲੈ ਕੇ 3 ਮਹੀਨਿਆਂ ਤੋਂ ਲੈ ਕੇ 7-8 ਸਾਲ ਤਾਈਂ ਸਾਰੇ ਤਰ੍ਹਾਂ ਦੇ ਬੱਚੇ ਮਿਲ ਜਾਣ। ਚੜ੍ਹਦੇ ਤੋਂ ਚੜ੍ਹਦਾ, ਕੁੰਡੀ ਵਾਲਾ ਕੰਨ, ਸਿੰਪਲ ਕੰਨ, ਜਿੱਦਾਂ ਦਾ ਵੀ ਜਾਨਵਰ ਚਾਹੋਗੇ, ਹਾਈਟ ਵਾਲੀ 62 ਇੰਚ ਦੀ ਘੋੜੀ, 60 ਇੰਚ ਦੀ ਘੋੜੀ, ਖਾਲੀ ਘੋੜੀ, ਗੱਭਣ ਘੋੜੀ, ਨੁਕਰੀ ਘੋੜੀ, ਮਾਰਵਾੜੀ, ਮੰਨ ਲਓ ਸਾਰੇ ਤਰ੍ਹਾਂ ਦੇ ਜਾਨਵਰ ਮਿਲਣਗੇ। ਬਸ ਵੀਡੀਓ ਪੂਰੀ ਦੇਖ ਲਓ ਤੇ ਵੀਡੀਓ ਜੇ ਚੰਗੀ ਲੱਗੀ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਣੇ ਇੱਕ ਵੱਖਰਾ ਜਿਹਾ ਸਟਾਈਲ ਆ ਵੀਡੀਓ ਬਣਾਉਣ ਦਾ, ਜੇ ਪਸੰਦ ਆਇਆ ਤਾਂ ਕਮੈਂਟਾਂ 'ਚ ਜ਼ਰੂਰ ਦੱਸਿਓ। ਇਦਾਂ ਦਾ ਇੱਕ ਅੱਧਾ ਆਪਾਂ ਵੀਡੀਓ ਲੈ ਕੇ ਆਇਆ ਕਰਾਂ। ਆਜੋ ਵੱਧਦੇ ਹਾਂ ਵੀਡੀਓ ਵੱਲ। ਤਾਂ ਦੋਸਤੋ, ਤੁਹਾਡਾ ਬਾਬਾ Jita Stud Farm YouTube channel ਦੇ ਉੱਤੇ ਤੇ ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖ ਰਹੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਮਿੱਤਰੋ, ਅੱਜ ਆਪਾਂ ਇੱਕ ਮੰਨ ਲਓ ਆਪਣੇ ਹੀ ਚੈਨਲ ਤੇ ਆਪਦੇ ਫਾਰਮ ਦੀ ਇੰਟਰਵਿਊ ਕਰਨ ਜਾ ਰਹੇ ਹਾਂ। ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੱਸਾਂਗੇ ਤੇ ਕੀ ਉਮਰ, ਹਾਈਟ, ਗੱਭਣ, ਖਾਲੀ ਹੈ ਨਾ, ਛੋਟੇ ਵੱਡੇ ਸਾਰੇ ਜਾਨਵਰਾਂ ਦੀ ਡਿਟੇਲ ਦਵਾਂਗੇ। ਇੱਕ ਪ੍ਰੋਫੈਸ਼ਨਲ ਤੌਰ ਵਾਂਗੂ ਆਪਾਂ ਵੀਡੀਓ 'ਚ ਪਾਉਣ ਲੱਗੇ ਇੰਟਰਵਿਊ ਟਾਈਪ, ਜਿਵੇਂ ਇਕੱਲੇ ਇਕੱਲੇ ਜਾਨਵਰ ਦੀ ਡਿਟੇਲ ਦੱਸ ਦਿੰਦੇ। ਕੀ ਹਾਲ ਚਾਲ ਆ ਬਾਈ?
ਠੀਕ ਹੈ ਜੀ, ਠੀਕ ਹੈ, ਵਧੀਆ।
ਤੇ ਕਰ ਦਈਏ ਇੰਟਰਵਿਊ ਸ਼ੁਰੂ?
ਹਾਂ ਹਾਂ ਬਾਈ।
ਸਾਰਿਆਂ ਤੋਂ ਪਹਿਲਾਂ ਘੋੜੇ ਬਾਰੇ ਡਿਟੇਲ ਦੇ ਦਿਓ।
ਇਹ ਆਪਣਾ ਬਾਈ ਜੈਰਾਜ।
ਹਾਂਜੀ।
ਚੈਂਪੀਅਨ ਜੈਰਾਜ, DNA ਪਾਸ, ਦੇਵਰਾਜ ਰਣੀਏ ਦਾ ਬੱਚਾ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਆਹ ਘੋੜੀ, ਪਹਿਲੇ ਨੰਬਰ ਵਾਲੀ ਘੋੜੀ ਤੋਂ ਸ਼ੁਰੂ ਕਰਦੇ ਹਾਂ, ਨੀਲੀ ਚੰਬੀ ਘੋੜੀ ਜੀ, ਕੀ ਡਿਟੇਲ ਹੈ ਜੀ?
ਇਹ ਬਾਈ 2-2.5 ਮਹੀਨੇ ਹੋ ਗਏ ਮਿਲੀ ਨੂੰ, ਚੈੱਕ ਹੁੰਦੀ ਹੈ ਘੋੜੀ।
ਠੀਕ ਹੈ ਜੀ, 2.5 ਕੁ ਮਹੀਨੇ ਹੋ ਗਏ ਚੈੱਕ।
ਮਹੀਨੇ ਹੋ ਗਏ ਜੀ।
ਨੁਕਰੇ ਘੋੜੇ ਤੋਂ ਮਿਲੀ ਆ।
ਨੁਕਰੇ ਘੋੜੇ ਤੋਂ ਮਿਲੀ।
ਇਹਦੀ ਕਲਿੱਪ ਵੀ ਤੁਰਦੀ ਤੁਰਦੀ ਬਹੁਤ ਆ ਨਾ ਅਰੇਬੀਆ ਚ।
ਤੁਰਦੀ ਤੁਰਦੀ ਬਹੁਤ ਸੋਹਣਾ ਬਾਈ।
ਦੋਸਤੋ, ਮੈਂ ਤੁਹਾਨੂੰ ਦੱਸ ਦਿੰਦਾ, ਆਪਣੇ ਵਾਲੇ ਡਾਇਮੰਡ ਤੋਂ ਇਹਨੇ ਵਛੇਰਾ ਦਿੱਤਾ ਸੀ। ਆਪਾਂ ਕਹਿ ਸਕਦੇ ਹਾਂ ਇੱਕ ਤਾਂ ਹੁੰਦਾ ਸੋਨੇ ਦਾ ਆਂਡਾ, ਇੱਕ ਹੁੰਦੀ ਹੈ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ। ਤਾਂ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਆ, ਰਿਜ਼ਲਟ ਮੈਂ ਲਾਉਂਦਾ ਸਾਈਡ ਤੇ। ਤਾਂ ਜੇ ਤੁਸੀਂ ਵੀ ਇਦਾਂ ਦੇ ਚੰਗੇ ਬੱਚੇ ਲੈਣੇ ਚਾਹੁੰਦੇ ਆ ਤਾਂ ਆਹ ਘੋੜੀ ਦੇਖ ਲਿਓ। ਘੋੜੀ ਮਿਲੀ ਨੂੰ ਦੁਬਾਰਾ 2.5 ਮਹੀਨੇ ਹੋ ਗਏ ਤੇ 100% ਬਾਬੇ ਦੀ ਕਿਰਪਾ ਨਾਲ ਗੱਭਣ ਨਿਕਲੂ।
ਤੇ ਬਾਕੀ ਚੈੱਕ ਵੀ ਕਰਵਾ ਲਾਂਗੇ। ਤੁਰਦੀ ਤੁਰਦੀ ਚਾਲ ਦੀ ਵੀ ਵਧੀਆ, ਸਵਾਰੀ ਵਾਲਾ ਚਾਅ ਵੀ ਪੂਰਾ ਹੋ ਜੂ। ਤੇ 2 ਨੰਬਰ ਤੇ ਆ ਬੱਚਾ ਦੇਖ ਲਓ, ਹੀਰਾ ਸੂਈ ਆ, ਜਮਾ ਸਪੌਟਲੈਸ, ਕੰਨ ਕੁੰਨ ਜਮਾ ਕੁੰਡੀਆਂ ਸਿਰਿਆ ਲਾਤੇ ਬੱਚਿਆਂ ਵਾਲੇ, ਰਿਜ਼ਲਟ ਵਾਲੀ ਘੋੜੀ ਆ। 59 ਪਲੱਸ ਇਹਦੀ ਹਾਈਟ ਆ, ਕੋਈ ਹੋਵੇ ਚਾਹਵਨ ਸੱਜਣ ਤਾਂ ਘੋੜੀ ਦੇਖ। ਉਸ ਤੋਂ ਬਾਅਦ ਬਾਈ ਆ ਚੰਬੀ, ਨੀਲੀ ਚੰਬੀ ਘੋੜੀ ਫੇਰ ਆ ਗਈ।
ਇਹ ਬਾਈ 4 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਆ ਨਾਲ ਦੇ ਨੂੰ ਹੋ ਜੂ ਬਾਈ ਇੱਧਰ ਨੂੰ।
ਇਹ ਬਾਈ 4 ਮਹੀਨੇ ਦੀ ਚੈੱਕ ਪਾਸ ਆ।
ਤੇ ਹਾਈਟ ਆ ਜੀ?
ਹਾਈਟ ਹੈਗੀ ਆ ਬਾਈ 60।
ਤੇ 4 ਮਹੀਨੇ ਚੈੱਕ ਪਾ ਨੁਕਰੇ ਘੋੜੇ ਤੋਂ।
ਨੁਕਰੇ ਘੋੜੇ ਤੋਂ, ਨੁਕਰੇ ਘੋੜੇ ਤੋਂ ਗੱਭਣ ਆ ਬਾਈ।
ਬਾਈ ਇਹਦੀ ਪਰਚੀ ਵੀ ਮਿਲ ਜੂ, ਕੱਲਾਂ ਵਾਲੇ ਘੋੜੇ ਤੋਂ ਆ, ਕੱਲਾਂ ਹੀ ਪਿੰਡ ਘੋੜਾ ਖੜਾ ਤੇ ਬਾਈ ਦਾ ਮੈਂ ਨਾਂ ਭੁੱਲ ਗਿਆ, ਪਰਚੀ ਮਿਲ ਜੂ ਆਪਾਂ ਨੂੰ ਘੋੜੇ ਦੀ। ਤੇ ਚਾਰੇ ਪੈਰ ਚਿੱਟੇ ਤੇ ਪਿੰਡੇ ਸਾਰੇ ਵਾਲ ਚਿੱਟੇ ਹੀ ਆ, ਨੁਕਰੇ ਬੱਚੇ ਦੇਣ ਵਾਲੀ ਦੋਸਤੋ, ਕੋਈ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਇਆ ਤਾਂ ਦੇਖ ਸਕਦਾ। ਤੇ ਨੰਬਰ 3 ਤੇ ਬਾਈ ਆ ਭਾਰੀ ਜਿਹੀ ਘੋੜੀ, ਇਹ ਸੇਲ ਹੋ ਗਈ ਮਿੱਤਰੋ।
ਇਹ ਵਿਕੀ ਹੋਈ ਆ ਬਾਈ।
ਮੱਥੇ ਫੁੱਲ, ਦੋ ਪੈਰ ਚਿੱਟੇ, ਵੀ ਤੋਰਾ ਤੋਰਾ ਬਹੁਤ ਸੋਹਣਾ ਤੁਰਦੀ ਸੀ ਘੋੜੀ। ਤੇ ਆਹ ਵਛੇਰੀ ਆ ਮਿੱਤਰੋ, 2.5 ਸਾਲ ਦੀ ਨੀਲੀ, ਪੰਜ ਕਲਿਆਣਾ, ਚਾਰੇ ਪੈਰ ਚਿੱਟੇ, ਮੱਥੇ ਪਟਾ। ਕੀ ਉਮਰ ਆ ਬਾਈ ਇਹਦੀ?
ਇਹ ਦੋ ਦੰਦ ਦੀ ਆ ਬਾਈ ਇਹਦੇ, ਤਿੰਨ ਢਾਈ ਕੁ ਸਾਲ ਦੀ।
2.5 ਸਾਲ, 2.5 ਸਾਲ ਦੀ ਹੋਈ ਆ। ਤੇ ਖਾਲੀ ਗੱਭਣ ਜੀ?
ਇਹ ਬਾਈ ਜੈਰਾਜ ਤੋਂ ਮਿਲੀ ਹੋਈ ਆ।
ਕਿੰਨੇ ਦਿਨ ਹੋ ਗਏ ਜੀ?
ਇਹਨੂੰ ਦਿਨ ਹੋ ਗਏ 3 ਕੁ ਦਿਨ ਹੋ ਗਏ ਇਹਨੂੰ ਮਿਲੀ ਨੂੰ।
3 ਦਿਨ, ਤਿੰਨ ਤੋਂ ਮੰਨ ਲਓ 4 ਦਿਨ ਦੋਸਤੋ ਮੇਟ ਹੋਈ ਨੂੰ ਹੋ ਗਏ। ਜੈਰਾਜ ਤੋਂ ਮਿਲੀ ਆ, ਚੈਂਪੀਅਨ ਘੋੜਾ ਜੈਰਾਜ, ਤੇ ਬੱਚੀ ਹਜੇ 2.5 ਸਾਲ ਦੀ ਹੋਈ, 61 ਇੰਚ ਦੇ ਲਵੇ ਹੋਈ ਖੜੀ ਆ। ਨੀਲੀ ਹੋ ਚੱਲੀ, ਕੋਈ ਹੋਵੇ ਨੀਲੀ ਬੱਚੀ ਦਾ ਚਾਹਵਾਨ ਤਾਂ ਦੇਖ ਸਕਦਾ, ਜੈਰਾਜ ਤੋਂ ਮਿਲੀ ਆ। ਫੋਟੋ ਵੀਡੀਓ ਵੀ ਮਿਲ ਜੂ, ਪਰਚੀ ਵੀ ਮਿਲ ਜੂ। ਬਾਕੀ ਕੱਦ ਕਾਠ ਵਾਲੀ ਵਛੇਰੀ ਆ, ਮੌਕਾ ਸਾਂਭ ਲਿਓ। ਤੇ ਉਸ ਤੋਂ ਬਾਅਦ ਬਾਈ ਆ ਨੁਕਰੀ ਬੱਚੀ ਬਾਰੇ ਦੱਸਿਓ ਜੀ, ਬੱਚੀ ਹੈ ਜਾਂ ਘੋੜੀ ਹੈ ਜੀ?
ਇਹ ਬਾਈ ਜੀ ਚਾਰ ਦੰਦ ਆ ਜੀ, 3 ਕੁ ਸਾਲ ਦੀ ਹੈਗੀ ਆ ਜੀ ਇਹ।
3 ਸਾਲ ਦੀ ਆਪਾਂ ਕਹਿ, ਤੇ ਗੱਭਣ
ਇਹ ਗੱਭਣ ਚੈੱਕ ਪਾਸ ਆ ਜੀ। ਆਪਣੇ ਕੋਲੇ ਘੋੜਾ ਹੈ ਡਾਇਮੰਡ 2, ਉਹ ਤੋਂ ਚੈੱਕ ਪਾਸ ਆ। ਹਾਈਟ 61 ਇੰਚ।
ਮੰਨ ਲਓ 61 ਇੰਚ ਹਾਈਟ ਆ ਤੇ ਵਾਲ ਭੌਰੀਆਂ ਦੀ ਸਾਫ ਆ ਨਾ।
ਜਮਾ ਜਮਾ ਸਾਫ ਸਾਫ ਬਾਈ।
ਗੱਭਣ ਚੈੱਕ ਪਾਸ ਆ ਮਿੱਤਰੋ, ਨਵੀਂ ਉਮਰ ਦੀ, ਪਹਿਲੀ ਵਾਰ ਗੱਭਣ ਹੋਈ ਆ ਵਛੇਰੀ। 1-2% ਸਪੌਟ ਹੈਗੇ ਆ, ਤੁਰਦੀ ਤੁਰਦੀ ਸਵਾਰੀ ਦੀ ਪਾਸ ਆ। ਤੇ ਉਸ ਤੋਂ ਬਾਅਦ ਆ ਲਾਲ ਚੰਬੀ ਬੱਚੀ ਬਾਰੇ ਦੱਸਿਓ ਜੀ।
ਇਹ ਬਈ ਆਪਣੇ ਕੋਲ ਵੀ ਡਾਇਮੰਡ ਦੀ ਆ, ਵੱਡੇ ਘੋੜੇ ਡਾਇਮੰਡ ਦੀ ਆ।
ਪਰ ਆਪਣੇ ਵੱਡੇ ਘੋੜੇ ਡਾਇਮੰਡ ਦੀ ਬੱਚੀ ਆ ਮਿੱਤਰੋ, ਕੰਨ 20 ਤੋਂ 25 ਦਿਨ ਡਾਇਮੰਡ 2 ਤੋਂ ਮਿਲੀ ਨੂੰ ਹੋ ਗਏ।
ਹੁਣ 20-25 ਦਿਨ ਹੋ ਗਏ ਮਿਲੀ ਨੂੰ ਇਹਨੂੰ, ਡਾਇਮੰਡ 2 ਤੋਂ ਮਿਲੀ ਹੋਈ।
ਦੋਸਤੋ ਮੈਂ ਦੱਸਦਾ, ਡਾਇਮੰਡ ਹੋਰ ਬਲੱਡ ਲਾਈਨ ਦਾ ਸੀ, ਡਾਇਮੰਡ 2 ਹੋਰ ਬਲੱਡ ਲਾਈਨ ਦਾ, ਸੋ ਐਂ ਨਾ ਸਮਝ ਲਓ ਇਨ ਬਰੀਡਿੰਗ ਬਾਰੇ। ਤੇ ਡਾਇਮੰਡ 2 ਅਰਜਨ ਰੌਲੀ ਵਾਲੇ ਦਾ, ਤੇ ਆਪ ਆ ਡਾਇਮੰਡ ਦੀ ਬੱਚੀ ਆ, ਕੰਨ ਕੁੰਨ ਲੈਂਥ ਲੁੰਥ ਬਹੁਤ ਜ਼ਿਆਦਾ ਚੰਗੀ ਆ। ਤੇ ਆ ਬਾਈ ਵੱਡੀ ਘੋੜੀ ਕਾਲੀ ਆ ਜਿਹੜੀ,
ਇਹ ਬਈ ਆਪਣੇ ਕੋਲੇ ਬਛੇਰਾ ਦਾ ਗੁਰਦਿੱਤ, ਉਹ ਤੋਂ ਹਾਂ 65 ਪਲੱਸ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਬਾਈ।
ਜਿਹੜਾ 65 ਪਲੱਸ ਹੋ ਗਿਆ, 2 ਸਾਲ ਦਾ ਹੋਇਆ,
ਉਦੋਂ ਮੇਟ ਕਰਾਤੀ ਇਹ।
ਮੱਥੇ ਫੁੱਲ ਆ ਮਿੱਤਰੋ ਇਹਦੇ ਘੋੜੀ ਦੇ।
ਮੱਥੇ ਫੁੱਲ।
ਹਾਈਟ ਕੀ ਹੋ ਬਾਈ?
ਹਾਈਟ ਬਾਈ ਇਹਦੀ 61 ਹੋਊ, ਘੱਟੋ ਥੱਲੇ ਨਹੀਂ, ਪੂਰਾ ਬਾਹਰ ਹੀ ਹੋਊਗੀ।
ਤੇ ਇਹਨੇ ਜੈਰਾਜ ਤੋਂ ਮੱਥੇ ਪਟੇ ਦਾ ਦੋਸਤੋ ਬਸ਼ੇਰਾ ਦਿੱਤਾ ਸੀ।
ਪਟੇ ਦਾ ਬਛੇਰਾ ਦਿੱਤਾ ਸੀ।
ਬੱਚਾ ਬਹੁਤ ਚੰਗੇ ਰੇਟ 'ਚ ਸੇਲ ਹੋਇਆ, ਆਪਾਂ ਫੋਟੋ ਵੀਡੀਓ ਦਿਖਾ ਦਾਂਗੇ ਬੱਚੇ ਦੀ। ਤੇ ਹੁਣ ਗੁਰਦਿੱਤ ਤੋਂ ਮੇਟ ਹੋਈ ਹੈ ਜੀ, ਗੁਰਦਿੱਤ ਦਿਲਬਾਗ ਰਣੀਏ ਦਾ ਪੋਤਾ, ਵਿਜੇ ਰਾਜ ਦਾ ਬੱਚਾ 70 ਇੰਚ ਵਾਲੇ ਦਾ, ਤੇ ਉਹ ਤੋਂ ਮੇਟ ਹੋਈ ਨੂੰ 3 ਦਿਨ ਹੋਇਆ। ਫੋਟੋ ਵੀਡੀਓ ਪਰਚੀ ਸਾਰਾ ਮਿਲੂ।
ਲਓ ਜੀ, ਇੱਧਰ ਆਏ ਆ ਤੇ ਗੁਰਦਿੱਤ ਨੇ ਵੀ ਆਪਦੇ ਆਪ ਦੇ ਪਵਾਤੇ ਦਰਸ਼ਨ। ਤੇ ਪਹਿਲਾਂ ਤਾਂ ਹੁਣ ਆਹ ਘੋੜੀਆਂ ਦੀ ਡਿਟੇਲ ਦੇ ਦਈਏ। ਦੱਸਿਓ ਜੀ ਆਹ ਘੋੜੀ ਕੁਮੈਤ ਬਾਰੇ।
ਇਹ ਗੱਬਣ ਚੈੱਕ ਪਾਸ ਆ ਬਾਈ।
ਕੀ ਹਾਈਟ ਹੋਊ ਬਾਈ ਇਹਦੀ?
ਇਹਦੀ 60 ਹੈਗੀ ਆ ਬਾਈ।
ਦੋਸਤੋ ਮੈਂ ਦੱਸਦਾ, ਇੱਕ ਤਾਂ ਝੋਨੇ 'ਚ ਬੰਦੇ ਰੁੱਝੇ ਹੋਏ ਆਪਣੇ, ਤਾਂ ਕਰਕੇ ਰੇਤਾ ਰੂਤਾ ਸਿੱਟਣਾ ਤੇ ਨੀਵੇਂ ਥਾਂ 'ਚ ਖੜੀ ਆ ਕੇ ਘੋੜੀ ਤੁਸੀਂ ਚੈੱਕ ਕਰ ਸਕਦੇ। ਘੋੜੀ ਦੀਆਂ ਬਣਾਵਟਾਂ ਬਹੁਤ ਚੰਗੀਆਂ। ਮਾਰਕੇ ਦੀ ਗੱਲ ਕਰੀਏ, ਮੱਥੇ ਪਟਾ ਤੇ ਕੁੰਡੀ ਵਾਲਾ ਕੰਨ ਆ ਜੀ। ਤੇ ਕਿਹੜੇ ਘੋੜੇ ਤੋਂ ਗੱਭਣ ਬਾਈ?
ਇਹ ਰਾਜ ਭਾਗ ਦਾ ਬੱਚਾ ਬਾਈ, ਉਦੋਂ ਗੱਭਣ ਆ।
ਦਲਾਵਰ ਘੋੜੇ ਦਾ ਨਾਮ, ਮੱਝੂ ਕੇ ਲੈਣ ਦਾ ਕੁਮੈਤੀ ਘੋੜਾ ਜੀ ਉਹ ਆ। ਤੇ ਆਹ 2 ਨੰਬਰ ਤੇ ਬਾਈ ਦੱਸਿਓ ਜੀ ਇਹਦੇ ਬਾਰੇ।
ਇਹ ਬਾਈ ਮੱਥੇ ਫੁੱਲ, ਦੋ ਪੈਰ ਚਿੱਟੇ ਆ ਇਹਦੇ ਮਗਰ ਦੇ।
ਮਗਰਲੇ ਦੋ ਪੈਰ ਚਿੱਟੇ ਬਾਈ।
ਹਾਂ, ਇਹ ਆਪਾਂ ਨੂੰ ਬਾਈ ਮਾਲਕਾਂ ਨੇ ਬੁਲੰਦ ਘੋੜੇ ਹੀ ਦੱਸਿਆ ਹੈਗਾ।
ਘੋੜੀ ਲੰਬੀ ਲੰਬੀ ਬਹੁਤ ਆ ਬਾਈ।
ਹਾਂ, ਲੰਬੀ ਬਹੁਤ, ਧੌਣ ਧੂਣ ਬਹੁਤ ਲੰਮੀ ਆ ਘੋੜੀ ਦੀ।
ਤੇ ਹਾਈਟ ਕੀ ਹੋਊ ਬਾਈ ਇਹਦੀ?
ਹਾਈਟ ਇਹਦੀ ਬਾਈ 61 ਆ।
ਖਾਲੀ ਜੀ?
ਨਹੀਂ, 25 ਦਿਨ ਹੋ ਗਏ ਮਿਲੀ ਨੂੰ ਬਾਈ।
ਠੀਕ ਹੈ, ਮਗਰੋਂ ਮਿਲੀ ਆਈ ਹੈ ਮੰਨ ਲਓ।
ਮਗਰੋਂ ਮਿਲੀ ਆ। ਘੋੜੇ ਦਾ ਪਤਾ ਆਪਾਂ ਨੂੰ ਬਈ ਜਿਹਦੇ ਮਿਲੀ ਹੋਈ ਆ ਇਹ।
ਠੀਕ ਹੈ ਜੀ।
ਹਾਂਜੀ, 25 ਦਿਨ ਹੋ ਗਏ ਮੇਟ ਹੋਈ ਨੂੰ ਘੋੜੀ ਨੂੰ।
ਓਕੇ ਬਾਈ। ਤੇ ਆ ਬਾਈ 3 ਨੰਬਰ ਵਾਲੀ ਘੋੜੀ ਚੰਬੀ ਬਾਰੇ ਦਿਓ ਜੀ।
ਇਹ ਲਾਲ ਚੰਬੀ ਘੋੜੀ ਆ ਬਾਈ, ਇਹ ਗੱਭਣ ਚੈੱਕ ਪਾਸ ਆਪਣੇ ਡਾਇਮੰਡ 2 ਤੋਂ।
ਠੀਕ ਹੈ ਜੀ, ਹਾਈਟ ਹੀ ਹੈ ਜੀ।
60 ਇੰਚ ਆਈ ਪੂਰੀ।
ਦੇਖ ਕਿੰਨੇ ਟਾਈਮ ਦੀ ਗੱਭਣ ਹੈ ਜੀ?
2 ਮਹੀਨੇ ਦੀ ਗੱਭਣ ਆ ਬਾਈ ਇਹ।
ਦੇਖਣ ਨੂੰ ਐ ਲੱਗਦਾ ਜਿਵੇਂ 9-10 ਮਹੀਨੇ ਗੱਭਣ।
ਨਹੀਂ ਨਹੀਂ ਬਾਈ, ਘੋੜੀ ਪੇਟੜਾ ਵੱਡੀ ਪੇਟ ਵਾਲੀ ਆ, ਬੱਚਾ ਬੁੱਚਾ ਬਹੁਤ ਖੁੱਲਾ ਦੇਣ ਵਾਲੀ ਘੋੜੀ ਆ।
ਬੱਚਾ ਬੁੱਚਾ ਦੋਸਤੋ ਬਹੁਤ ਵੱਡਾ ਦਊ। ਤੇ ਇੱਕ ਆ ਬਸ਼ੇਰੀ ਕਰੋ ਚੈੱਕ, ਮੱਥੇ ਬਲੇਜ ਦੀ। ਕੀ ਡਿਟੇਲ ਆ ਬਾਈ ਆ ਬੱਚੀ ਦੀ ਜੀ?
ਇਹ ਜਾਫਰ ਘੋੜੇ ਦੀ ਆ ਬਾਈ।
ਜਾਂ ਫਿਰ ਆਪ ਪ੍ਰਭਾਤ ਦਾ ਹਨਾ ਜੀ।
ਹਾਂ, ਪ੍ਰਭਾਤ ਦਾ ਬਾਈ ਉਹ।
ਤੇ ਮਿੱਤਰੋ 5.5 6 ਮਹੀਨਿਆਂ ਦੀ ਬੱਚੀ ਆ, ਗਰਦਨ ਗੁਰਦਨ ਚੰਗੀ ਆ, ਸਮੀ ਵੀ ਚੰਗੀ ਹੋਈ ਤੇ ਮਾਰਕਾ ਮੂਰਕਾ ਵੀ ਪੂਰਾ ਚੰਗਾ। ਤੇ ਆ ਸਾਹਮਣੇ ਬਾਈ ਪਤਲੇ ਬਲੇਜ ਵਾਲੀ ਘੋੜੀ।
ਇਹ ਘੋੜੀ ਬਈ ਆਪਾਂ ਮੇਟ ਕਰਾਤੀ ਆਪਣੇ ਗੁਰਦਿੱਤ ਤੋਂ।
ਠੀਕ ਆ ਜੀ।
ਹਾਂਜੀ, 60 ਇੰਚ ਘੋੜੀ ਹੈ ਜੀ ਇਹ।
ਤੇ ਪੈਰ ਪੂਰਾ ਇਹਦਾ ਚਿੱਟਾ ਕੋਈ ਬਾਈ?
ਇਹਦਾ ਇੱਕ ਚਿੱਟਾ ਹੈਗਾ ਜੀ।
ਤੁਰਦੀ ਤੁਰਦੀ ਚੰਗਾ ਘੋੜੀ?
ਹਾਂ, ਤੁਰਦੀ ਤੁਰਦੀ ਸੋਹਣਾ ਬਾਈ ਪੂਰਾ ਹੈ, ਵਧੀਆ।
ਨਵੀਂ ਉਮਰ ਦੀ ਆ ਨਾ ਘੋੜੀ ਤਾਂ ਜੀ।
ਹਾਂ ਹਾਂ, ਨਵੀਂ ਉਮਰ ਦੀ ਬਾਈ।
ਠੀਕ ਆ ਜੀ। ਗੁਰਦਿੱਤ ਤੋਂ ਕਿੰਨੇ ਦਿਨ ਹੋ ਗਏ ਮਿਲੀ ਨੂੰ ਜੀ?
ਇਹਨੂੰ ਹੋ ਗਿਆ ਬਾਈ 20-25 ਦਿਨ।
ਤੇ ਆਹ ਨੁਕਰੀ ਘੋੜੀ ਆ ਗਈ ਜੀ। ਇਹ ਨੁਕਰੀ ਘੋੜੀ ਦੀ ਦਿਓ ਡਿਟੇਲ ਜੀ।
ਇਹ ਬਾਈ ਨੁਕਰੀ ਘੋੜੀ ਮੌਕੇ ਦੀ ਖਾਲੀ ਆ।
ਤੇ ਹਾਈਟ ਹੁਈਟ 60।
ਹਾਈਟ ਇਹਦੀ ਬਾਈ 60 ਇੰਚ ਹੈਗੀ ਆ। ਬੱਚਾ ਲਾ ਕੇ ਬੱਚਾ ਜਮਾ ਐ ਸਪੋਰਟਲੈਸ ਸੀ, ਚਿੱਟਾ ਆਂਡੇ ਵਰਗਾ।
ਅਨਮੋਲ ਰਤਨ ਦਾ ਬੱਚਾ ਸੀ ਮਿੱਤਰੋ, ਆਪਾਂ ਹੀ ਲਿਆ ਕੇ ਵੇਚਿਆ, ਉਹਦੀ ਫੋਟੋ ਵੀਡੀਓ ਮਿਲ ਜੂ।
ਅਨਮੋਲ ਰਤਨ ਦਾ ਬਛੇਰਾ ਸੀ।
ਤੇ ਆਹ ਵਿਸ਼ੇਰਾ ਸੇਲ ਹੋ ਗਿਆ ਜੀ, 5 ਕਲਿਆਣ ਬੱਚਾ। ਇਹਦੀ ਡਿਟੇਲ ਤਾਂ ਆਪਾਂ ਰਹਿਣ ਦੀ ਦੱਸਣ ਜਿਹੜਾ ਜਾਨਵਰੀ ਸੇਲ ਹੋ। ਤੇ ਸਾਹਮਣੇ ਆ ਮੱਥੇ ਪਟਾ, ਦੋ ਪੈਰ ਚਿੱਟਿਆਂ ਦੀ ਬਾਈ ਵਿਸ਼ੇਰੀ ਹੈ ਤਿੰਨਾਂ ਦੀ?
ਇਹ ਤਿੰਨ ਪੈਰ ਚਿੱਟੇ ਆ ਬਾਈ।
ਮੱਥੇ ਪਟਾ ਵਿਸ਼ੇਰੀ ਦੀ ਦਈ ਬਾਈ ਡਿਟੇਲ, ਮੱਥੇ ਪਟਾ, ਦੋ ਪੈਰ ਚਿੱਟੇ ਆ ਤਿੰਨ?
ਤਿੰਨ ਪੈਰ ਚਿੱਟੇ ਆ ਬਾਈ ਇਹਦੇ।
ਕਿਹੜੇ ਘੋੜੇ ਦੀ ਹੈ ਜੀ?
ਇਹ ਆਪਣੇ ਘੋੜੇ ਘੋੜਾ ਹੁੰਦੇ ਰਾਜ ਰੂਪ ਬਾਈ ਕਾਂਟੇ ਦਾ, ਪੋਤੀ ਆ ਜਾਂਦੀ ਹੈ।
ਕਾਂਟੇ ਦੀ ਪੋਤੀ ਹੈ ਜੀ, ਰਾਜਰੂਪ ਘੋੜੇ ਦੀ ਬੱਚੀ ਹੈ। ਤੇ ਉਮਰ ਕਿੰਨੀ ਹੋਊਗੀ ਜੀ? ਉਮਰ ਕੀ ਹੋਊ ਬਾਈ ਇਹਦੀ?
12-13 ਮਹੀਨਿਆਂ ਦੀ ਹੈਗੀ ਆ ਬਾਈ ਇਹ।
ਤੇ ਆਹ ਨਾਲ ਦੀ ਬੱਚੀ ਜੀ ਨੀਲੀ ਚੰਬੀ ਆ ਗਈ।
ਨੀਲੀ ਚੰਬੀ ਆ ਬਾਈ ਇਹ।
ਕੀ ਉਮਰ ਹੋਊ ਇਹਦੀ?
ਇਹ ਵੀ ਇੰਨੀ ਕੀ ਹੈ ਜੀ, 12-13 ਮਹੀਨਿਆਂ ਦੀ। ਇਹ ਪ੍ਰਿੰਸ ਦੀ ਪੋਤੀ ਹੈ ਜੀ, ਨੁਕਰੇ ਖਾਨਦਾਨ ਦੀ।
ਨੁਕਰੇ ਖਾਨਦਾਨ। ਤੇ ਆਹ ਚੰਬੀ ਘੋੜੀ ਦੋਸਤੋ 62 ਇੰਚ ਵਾਲੀ, ਇਹ 3 ਮਹੀਨੇ ਗੱਭਣ ਬਾਈ।
ਹਾਂ, 3 ਮਹੀਨਿਆਂ ਦੀ ਬਾਈ।
ਤੇ ਆਹ ਹੁਣ ਨੁਕਰਾ ਮਾਲ ਆ ਗਿਆ। ਨੁਕਰੇ ਦੀ ਆ ਪਹਿਲੇ ਨੰਬਰ ਵਾਲੀ ਵਛੇਰੀ ਹੈ ਜੀ ਛੋਟੀ?
ਹਾਂ, ਇਹ ਛੋਟੀ ਵਛੇਰੀ ਹੈ ਜੀ।
ਆਹ ਕਿਹੜੇ ਘੋੜੇ ਦੀ ਹੈ ਜੀ?
ਇਹ ਆਪਣਾ ਡਾਇਮੰਡ ਦੀ ਜੀ।
ਮਿੱਤਰੋ, 3 ਕੁ ਮਹੀਨਿਆਂ ਦੀ ਵਛੇਰੀ ਹੈ, ਡਾਇਮੰਡ ਦੀ ਆ। ਤੇ ਆਹ ਵਛੇਰੇ ਆ ਗਏ ਦੋ, ਤੇ ਪਰਲਾ ਜਿਹੜਾ ਵਛੇਰਾ ਉਹ ਵੀ ਡਾਇਮੰਡ ਦਾ। ਦੇਖੋ ਕੰਨ ਕੁੰਨ, ਆਹ ਨਿਸ਼ਾਨੀ ਆ ਡਾਇਮੰਡ ਦੀ, ਜਮਾ ਸਪੌਟਲੈਸ ਆ, ਕੰਨਾਂ 'ਚ ਮੈਲ ਲੱਗੀ ਹੋਈ ਆ, ਹੈ ਸਪੌਟ ਕੋਈ ਨਹੀਂ। ਤੇ ਆਹ ਛੋਟਾ ਬੱਚਾ 3 ਮਹੀਨੇ ਦਾ, ਗਰਦਨ ਗੁਰਦਨ ਇਹਦੀ ਬਹੁਤ ਲੰਮੀ ਆ। ਤੇ ਆਹ ਆ ਗਿਆ ਜੀ ਵਿਚਾਲਰਲਾ ਨੁਕਰਾ ਦਾ ਵਛੇਰਾ ਮਿੱਤਰੋ, ਜਮਾ ਅੰਡੇ ਨਾਲ ਦਾ ਸਪੌਟਲੈਸ ਚਿੱਟਾ, ਦੇਖ ਸਕਦੇ ਹੋ ਤੁਸੀਂ, ਕੁੰਡੀ ਵਾਲਾ ਕੰਨ। ਤੇ ਉਮਰ ਇਹਦੀ ਵੀ ਹੋਊ ਕਿੰਨੀ ਬਾਈ?
ਇਹਦੀ 5 ਕੁ ਮਹੀਨੇ ਹੈਗੀ ਆ ਬਈ।
ਤੇ ਆਹ ਬੱਚੇ ਦੀ ਉਮਰ ਦੱਸਿਓ ਜੀ।
ਇਹਦੀ ਬਈ 3.5 ਮਹੀਨੇ ਹੈਗੀ ਆ।
ਇਹ ਵੀ ਜਮਾ ਸਾਫ ਆ ਨਾ ਬੱਚਾ?
ਹਾਂ, ਜਮਾਂ ਸਾਫ ਬਈ।
ਤੇ ਆਹ ਚੈਂਪੀਅਨ ਘੋੜੇ ਦੀ ਬੱਚੀ ਆ ਨਾ?
ਹਾਂ ਬਈ।
ਇਹਦੇ ਦੋਸਤ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਦਾ ਸਾਰਾ ਖਾਨਦਾਨ ਹੀ ਬਿੱਲਾ। ਇਹਦੀ ਮਾਂ ਵੀ ਬਿੱਲੀ ਸੀ, ਇਹਦੀ ਨਾਨੀ ਵੀ ਬਿੱਲੀ ਸੀ, ਇਹਦਾ ਜਿਹੜਾ ਪਿਓ ਆ ਉਹ ਵੀ ਬਿੱਲਾ ਤੇ ਬੱਚੀ ਆਪ ਵੀ ਬਿੱਲੀ ਆ। ਘਨੌਰੀ ਵਾਲੇ ਚੈਂਪੀਅਨ ਘੋੜੇ ਦੀ ਬੱਚੀ ਹੈ ਜੀ ਆ।
ਬੈਲਾਰੂਸ ਦੀ ਪੋਤੀ ਆ।
ਬੈਲਾਰੂਸ ਦੀ ਪੋਤੀ ਆ। ਕੰਨ ਕੁੰਨ ਦੇਖੋ ਕਿੰਨਾ ਕੁੰਡੀ ਵਾਲਾ। ਤੇ ਬੱਚੀ ਹਜੇ 4 ਮਹੀਨੇ ਮੰਨ ਲਓ 15-16 ਦਿਨਾਂ ਦੀ ਹੋਈ ਆ, ਸੰਜਾਬ ਹੋ ਜਾਣਾ ਬੱਚੀ ਨੇ ਸਾਰੀ। ਤੇ ਆ ਇੱਕ ਆ ਬੱਚੀ ਦਿਖਾਈ ਹੈ ਜੀ, ਉਮਰ ਇਹਦੀ ਵੀ ਬਹੁਤ ਛੋਟੀ, ਲੱਤ ਲੁੱਤ ਦੀ ਨਲੀ ਦੇਖੋ, ਚੈੱਕ ਕਰੋ। ਤੇ ਮੱਥੇ ਪਟਾ ਮਿੱਤਰੋ ਇਹਦੇ, ਪਤਲਾ ਪਟਾ, ਟੁੱਟਦਾ ਨਹੀਂ। ਦੱਸੀ ਬਾਈ ਇਹਦੀ ਵੀ ਡਿਟੇਲ।
ਇਹ ਤਿੰਨ ਪੈਰ ਚਿੱਟੇ ਆ ਬਈ, ਇਹ ਵੈਸ਼ਵ ਕਾਂਟੇ ਦੀ ਆ।
ਵੈਸ਼ਵ ਰਤਨ ਕਾਂਟੇ ਦੀ ਹੈ ਨਾ ਬਾਈ?
ਵੈਸ਼ਵ ਰਤਨ ਕਾਂਟੇ ਦੀ।
ਕਾਂਟੇ ਦੀ ਮਿੱਤਰੋ ਪੋਤੀ ਆ, ਵੈਸ਼ਵ ਰਤਨ ਕਾਂਟੇ ਦੀ। ਤੇ ਮਾਂ ਦੀ ਡਿਟੇਲ ਵੀ ਦੇ ਦੀ ਬਾਈ।
ਮਾਂ ਇਹਦੀ ਬਈ ਨੀਲੀ ਘੋੜੀ ਆ, ਮੱਝੂ ਕੇ ਲੈਣ ਦੀ, 63 ਇੰਚ ਦੀ।
63 ਇੰਚ ਦੀ ਨੀਲੀ ਘੋੜੀ ਆ, ਉਹ ਫੌਜੀ ਦੀ ਦੱਸੀ ਆ ਮਾਲਕਾਂ ਨੇ ਜਿਨ੍ਹਾਂ ਤੋਂ ਲਿਆਂਦੀ ਆ। ਤੇ ਆਪ ਵਿਸ਼ਵ ਰਤਨ ਕਾਂਟੇ ਦੀ DNA ਤਾਂ ਗਾਰੰਟੀ ਆ। ਜਿਹੜੇ ਜਿਹੜੇ ਜਿਵੇਂ ਆ ਮਿੱਤਰੋ ਵਿਸ਼ਵ ਰਤਨ ਕਾਂਟੇ ਦਾ ਬੱਚੀ ਆ, ਇਹਦੀ DNA ਤਾਂ ਗਾਰੰਟੀ ਆ ਹੋਈ ਬੱਚੀ, ਇਹਦੀ ਆਪਣੀ DNA ਤਾਂ ਗਾਰੰਟੀ ਆ। ਉਹ ਗਾਂ ਜਾਫਰ ਦੀ ਖੜੀ ਆ, ਉਹਦੀ ਗਾਰੰਟੀ ਹੋਊ। ਤੇ ਮਿੱਤਰੋ ਆ ਜਾਨਵਰ ਸਾਰੇ ਫੋਰ ਸੇਲ ਆ, ਤੁਹਾਨੂੰ ਜਾਨਵਰ ਦਿਖਾਤੇ। ਤੇ ਉਧਰ ਵੀ ਖੜੇ ਆ ਨਾ ਬੱਚੇ ਬਾਈ ਤਿੰਨ ਚਾਰ?
ਵਛੇਰੇ ਖੜੇ ਆ ਬਈ।
ਤੇ ਮਿੱਤਰੋ ਉਧਰ ਗੁਰਦਿੱਤੇ ਦਾ ਕਮਰਾ, ਗੁਰਦਿੱਤਾ ਦਾ ਕਿਸੇ ਦਿਨ ਤੁਹਾਨੂੰ ਚੱਜ ਨਾਲ ਹੀ ਦਿਖਾਵਾਂਗੇ, ਨਵਾ ਨਵੂ ਕੇ, ਗਰਮੀ ਜ਼ਿਆਦਾ, ਕਿਸੇ ਦਿਨ ਬਾਹਰ ਕੱਢ ਕੇ ਦਿਖਾਵਾਂਗੇ। ਹੁਣ ਤੁਹਾਨੂੰ ਸੇਲ ਵਾਲੇ ਜਾਨਵਰ ਦਿਖਾ ਦਈਏ ਤਕਰੀਬਨ ਜਿਹੜੇ ਸੇਲ ਵਾਸਤੇ ਖੜੇ। ਮਿੱਤਰੋ ਤਿੰਨ ਭਰਾ ਦਿਖਾਤੇ, ਦੋ ਕਾਲੇ ਇੱਕ ਚਿੱਟਾ। ਤੇ ਪਹਿਲਾਂ ਨੁਕਰੇ ਦੀ ਡਿਟੇਲ ਹੀ ਦੇ ਦੇ ਬਾਈ।
ਇਹ ਬਈ ਵਾਈਟ ਸ਼ਾਨ ਘੋੜੇ ਦਾ ਹੈਗਾ।
ਵਾਈਟ ਸਾਨ ਘੋੜੇ ਦਾ ਜੀ।
ਹਾਂ।
ਬਾਈ ਆਪਣੇ ਵਿੱਕੀ ਵਾਲੇ ਦਾ ਹਨਾ। ਤੇ ਇਹਦੀ ਮਾਂ ਦੀ ਡਿਟੇਲ ਦੇਈ ਬਾਈ।
ਇਹਦੀ ਮਾਂ ਬਈ ਨੁਕਰੀ ਘੋੜੀ ਸੀ 64 ਇੰਚ ਦੀ।
ਠੀਕ ਆ ਜੀ। ਮੈਂ ਸੁਣਿਆ ਕਹਿੰਦੇ ਇਹਦੀ ਭੈਣ ਹਜੇ ਦੁੱਧ ਦੰਦ 'ਚ 64 ਪਲੱਸ ਹੋਈ ਖੜੀ ਆ।
ਹਾਂ ਬਈ, ਹੋਈ ਖੜੀ ਆ, ਦੇਖੀ ਆ ਘੋੜੀ ਬਛੇਰੀ ਆਪਾਂ ਉਹ।
ਤੇ ਮਿੱਤਰੋ 2 ਨੰਬਰ ਤੇ ਆ ਗਿਆ ਮਾਰਵਾੜੀ ਵਛੇਰਾ, ਮੱਥੇ ਫੁੱਲ ਆ ਤੇ ਦੋ ਪੈਰ ਚਿੱਟੇ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਚੰਦਨ ਘੋੜੇ ਦਾ ਬਾਈ।
ਚੰਦਨ ਦਾ ਮਿੱਤਰੋ ਬੱਚਾ, ਉਦੈਪੁਰ ਪੈਲਸ ਲੈਣ ਆ ਜਾਂਦੀ, ਮੱਥੇ ਫੁੱਲ, ਦੋ ਪੈਰ ਚਿੱਟੇ। ਕੀ ਉਮਰ ਅਮਰ ਆ ਬਾਈ ਇਹਦੀ?
ਇਹਦਾ ਬਈ ਹੈਗਾ 11 ਕੁ ਮਹੀਨਿਆਂ ਦਾ।
ਤੇ ਆਹ ਬੱਚਾ ਜੀ?
ਇਹ ਰਾਜ ਘੋੜੇ ਦਾ ਬਾਈ, ਬਾਈ ਜਸਵੰਤ ਘੋੜਾ ਹੈਗਾ।
ਦੇਖੋ ਕੀ ਸੋਹਣਾ ਮਾਰਕਾ ਮਿੱਤਰੋ, ਮੱਥੇ ਪਟਾ, ਮਗਰਲੇ ਦੋ ਪੈਰ ਚਿੱਟੇ।
ਰੰਗ ਰੁੰਗ ਵੀ ਐਨ ਪੂਰਾ ਪੱਕਾ। ਜਿਵੇਂ ਮੈਂ ਪਹਿਲਾਂ ਦੱਸਿਆ ਵੀ ਝੋਨੇ 'ਚ ਬੀਜੀ ਹੋਣ ਦੀ ਵਜ੍ਹਾ ਨਾਲ ਥੋੜੇ ਜਾਨਵਰਾਂ ਦੀ ਸੰਭਾਲ ਘੱਟ ਹੋਈ ਹੋਈ ਆ, ਤੇ ਹੁਣ ਬਸ ਝੋਨੇ ਦਾ ਨਿਬੜ ਗਿਆ, ਹੁਣ ਜਾਨਵਰਾਂ ਤੇ ਹੀ ਆ। ਰੋਜ਼ ਵੀਡੀਓ ਆਇਆ ਕਰੂ। ਅੱਜ ਵੀ ਵੀਡੀਓ ਨਾ ਹੋਣ ਕਰਕੇ ਸੋਚਿਆ ਵੀ ਚਲੋ ਇਦਾਂ ਜਾਨਵਰ ਸਾਰੇ ਖੜੇ ਦਿਖਾ ਦਈਏ, ਸੱਜਣਾ ਨੂੰ ਆਉਣਾ ਸੌਖਾ ਹੋ ਜੂ। ਤੇ ਮਿੱਤਰੋ, ਦਿਲਬਾਗ ਰਾਣੀਏ ਦਾ ਪੋਤਾ, ਲੈਜੈਂਡ ਘੋੜੇ ਦਾ ਪੋਤਾ, ਤੇ ਇਹਦਾ ਪਿਓ ਵੀ ਕਾਫੀ ਸੋਹ ਵਿਨਰ ਰਿਹਾ। ਜਿਹੜੇ ਵੀ ਸੋਹ 'ਚ ਜਾਂਦੇ ਕੋਈ ਨਾ ਕੋਈ ਨੰਬਰ ਲਾ ਕੇ ਮੁੜਦਾ ਸੀ। ਹੁਣ ਜਿਹੜਾ ਸਾਰਿਆਂ ਤੋਂ ਲਾਸਟ ਵਾਲਾ ਆਪਣੇ ਪੰਜਾਬ ਦਾ ਸੋਹ ਹੋਇਆ ਜੀ ਭੋਗੀਪੁਰ, ਤੇ ਉਹ 'ਚ ਪਹਿਲਾ ਨੰਬਰ ਇਹਦੇ ਪਿਓ ਨੇ ਲਾਇਆ ਸੀ। ਇਹਦੀ ਸਾਰੀ ਪਰਚੀ ਵੀ ਮਿਲ ਜੂ ਆਪਾਂ ਨੂੰ। ਸੋ ਭਾਈ, ਨੰਬਰ ਬੋਲ ਦੀਂ।
ਆਪਣਾ ਨੰਬਰ ਬਾਈ 62391 54544।
ਤੇ ਇੱਕ ਨੰਬਰ ਹੋਰ ਬੋਲ।
98555 99017।
ਦੋਸਤੋ, ਆਹ ਦੋ ਨੰਬਰ ਆ, ਤੁਸੀਂ ਜਿਹੜੇ ਵੀ ਜਾਨਵਰ ਦੀ ਕਿਸੇ ਦੀ ਡਿਟੇਲ ਲੈਣੀ ਹੋਈ ਸਕਰੀਨਸ਼ਾਟ ਭੇਜ ਸਕਦੇ ਆ ਤੇ ਨਾਲ ਦੀ ਨਾਲ ਡਿਟੇਲ ਲੈ ਸਕਦੇ ਆ। ਤੇ ਜੁੜੇ ਰਹੋ ਆਪਣੇ ਚੈਨਲ ਨਾਲ ਜੇ ਤੁਸੀਂ ਵੀ ਜਾਇਜ਼ ਮੁੱਲ ਵਿੱਚ ਚੰਗੇ ਤੋਂ ਚੰਗਾ ਜਾਨਵਰ ਚਾਹੁੰਦੇ ਆ ਤੇ ਇੱਕ ਥਾਂ ਤੇ ਕਾਫੀ ਜਾਨਵਰ ਚਾਹੁੰਦੇ ਆ, ਤਾਂ ਕਿ ਤੁਹਾਨੂੰ ਕੋਈ ਨਾ ਕੋਈ ਜਾਨਵਰ ਪਸੰਦ ਆ ਜੇ, ਖਾਲੀ ਨਾ ਮੁੜਨਾ ਪਵੇ।